ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਰਿਸ਼ਤਿਆਂ ਬਾਰੇ। ਬਈ ਕਿਹੜਾ ਸਭ ਤੋਂ ਵਧੀਆ ਰਿਸ਼ਤਾ ਮਜ਼ਬੂਤ ਹੁੰਦਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਨਾ, ਤੇ ਉਹੀ ਫਿਰ ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ। ਉਹ ਗੀਤ ਨੇ ਉਹੀ ਕੁਛ ਦੱਸਿਆ। ਹਾਂ, ਕੋਈ ਨਾ ਆ ਜੂਗਾ ਤੈਨੂੰ ਪਹਿਲਾਂ। ਤੇ ਹੁਣ ਫਿਰ ਇੰਨਾ ਬੋਲਿਆ ਨਹੀਂ ਜਾਣਾ। ਤੇ ਬਾਕੀ ਜਿਹੜਾ ਮੈਂ ਨੁਕਤਾ ਪਾਊਂ, ਉਹ ਵੀ ਕੰਨਾਂ ਦੇ ਰੋਗਾਂ ਬਾਰੇ, ਹੈ ਨਾ। ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਸੁਣੋ ਇਸ ਗੀਤ ਨੂੰ। ਗਾ ਕੇ ਗਾ ਲਈ, ਨਹੀਂ ਮੈਂ ਇਕੱਲੀ ਗਾ ਲੂੰ। ਹੋਰ ਕੀ ਕਰਾਂ ਫਿਰ। ਤੇ ਲੈ ਆ ਜਾਓ ਫਿਰ, ਲਾਈਏ ਰੌਣਕਾਂ, ਹੈ ਨਾ। ਰਿਸ਼ਤੇ ਤਾਂ ਜੱਗ ਤੇ ਹੋਰ ਬਥੇਰੇ, ਬਈ ਜੱਗ ਤੇ ਹੋਰ ਬਥੇਰੇ, ਮਾਂ ਪਿਓ ਵਰਗਾ ਹੋਰ ਨਹੀਂ ਜੀ ਸੋਹਣੇ ਦਿਓ। ਮਾਂ ਪਿਓ ਵਰਗਾ ਹੋਰ ਨਹੀਂ ਸਈਓ। ਮਾਪਿਆਂ ਦੇ ਬਿਨਾਂ ਕਾਹਦੀਆਂ ਛਾਵਾਂ, ਮਾਪੇ ਠੰਡੀਆਂ ਛਾਵਾਂ ਨੇ। ਜੁਗਾਂ ਜੁਗਾਂ ਤਾਈਂ ਜੀਵਣ ਮਾਪੇ, ਮਾਪਿਆਂ ਨਾਲ ਬਹਾਰਾਂ ਨੇ। ਰੱਬ ਨੇ ਬਣਾਈ ਰੰਗਲੀ ਦੁਨੀਆ, ਰੱਖੀ ਕਿਸੇ ਵਿੱਚ ਥੋੜ ਨਹੀਂ। ਰਿਸ਼ਤੇ ਤਾਂ ਜੱਗ ਤੇ ਹੋਰ ਬਥੇਰੇ, ਬਈ ਜੱਗ ਤੇ ਹੋਰ ਬਥੇਰੇ, ਪਰ ਮਾਪਿਆਂ ਵਰਗਾ ਹੋਰ ਨਹੀਂ ਜੀ ਸੋਹਣੇ ਦਿਓ। ਮਾਂ ਪਿਓ ਵਰਗਾ ਹੋਰ ਨਹੀਂ ਸਈਓ। ਚਾਚੇ ਤਾਏ ਬਾਪੂ ਮੇਰੇ ਦੀਆਂ ਸੱਜੀਆਂ ਖੱਬੀਆਂ ਬਾਹਾਂ ਨੇ।
ਚਾਚੀਆਂ ਤਾਈਆਂ ਮਾਵਾਂ ਵਰਗੀਆਂ, ਮਾਵਾਂ ਤਾਂ ਬਸ ਮਾਵਾਂ ਨੇ, ਆਪਣੇ ਤਾਂ ਆਪਣੇ ਹੁੰਦੇ ਨੇ, ਆਪਣਿਆਂ ਵਰਗਾ ਹੋਰ ਨਹੀਂ ਸਈਓ। ਰਿਸ਼ਤੇ ਤਾਂ ਜੱਗ ਤੇ ਹੋਰ ਬਥੇਰੇ, ਪਰ ਮਾਂ ਪਿਓ ਵਰਗਾ ਹੋਰ ਨਹੀਂ ਜੀ। ਸੁਣ ਦਿਓ, ਮਾਂ ਪਿਓ ਵਰਗਾ ਹੋਰ ਨਹੀਂ ਸਈਓ। ਆਪਣਿਆਂ ਨੂੰ ਪਰਾਇਆ ਬਣਾਤਾ ਅੱਜ ਦੇ ਕੁਝ ਵਿਚਾਰਾਂ ਨੇ, ਭੱਜੀਆਂ ਬਾਹਾਂ ਗਲ ਨਾ ਆਵਣ, ਆਪਣਿਆਂ ਨਾਲ ਵਹਾਰਾਂ ਨੇ। ਦੁੱਖ ਸੁੱਖ ਦੋਵੇਂ ਨਾਲ ਬੰਦੇ ਦੇ, ਦੁੱਖ ਸੁੱਖ ਦੋਵੇਂ ਨਾਲ ਬੰਦੇ ਦੇ, ਸਕਦਾ ਕੋਈ ਮੋੜ ਨਹੀਂ। ਰਿਸ਼ਤੇ ਤਾਂ ਜੱਗ ਤੇ ਹੋਰ ਬਥੇਰੇ, ਪਰ ਮਾਂ ਪਿਓ ਵਰਗਾ ਹੋਰ ਨਹੀਂ ਜੀ। ਸੁਣ ਦਿਓ, ਮਾਂ ਪਿਓ ਵਰਗਾ ਹੋਰ ਨਹੀਂ ਸਈਓ। ਰਾਜ ਜਲੋਦਰੇ ਮਿਹਨਤਾਂ ਕਰਕੇ, ਦਸਾਂ ਨੋਹਾਂ ਦੀ ਮਿਹਨਤ ਕਰਦੇ, ਰੀਝਾਂ ਪੂਰੀਆਂ ਕਰਦੇ ਨੇ। ਲੱਖ ਮੁਸੀਬਤਾਂ ਆਵਣ ਫਿਰ ਵੀ ਆਪਣੇ ਸਿਰ ਤੇ ਜਰਦੇ ਨੇ। ਔਗਣ ਆਪਣਿਆਂ ਵਿੱਚ ਹੁੰਦੇ ਨੇ, ਦਾ ਕੋਈ ਰੋੜ ਨਹੀਂ। ਰਿਸ਼ਤੇ ਤਾਂ ਜੱਗ ਤੇ ਹੋਰ ਬਥੇਰੇ, ਪਰ ਮਾਂ ਪਿਓ ਵਰਗਾ ਹੋਰ ਨਹੀਂ ਜੀ। ਸੁਣ ਦਿਓ, ਮਾਂ ਪਿਓ ਵਰਗਾ ਹੋਰ ਨਹੀਂ ਸਹੀਓ। ਲਓ ਜੀ, ਗੀਤ ਹੋਇਆ ਪੂਰਾ, ਤੁਸੀਂ ਸੁਣ ਹੀ ਲਿਆ। ਆਪਾਂ ਨੂੰ ਊਂ ਵੀ ਪਤਾ ਆਪਣੇ ਵਿੱਚ ਮਤਲਬ ਵੀ ਮਾਂ ਪਿਓ ਵਰਗਾ ਰਿਸ਼ਤਾ ਕੋਈ ਨਹੀਂ। ਭੈਣ ਭਾਈ ਸਾਰੇ ਪਿੱਛੇ ਹੁੰਦੇ ਨੇ, ਚਾਹੇ ਉਹ ਇੰਨੇ ਹੀ ਬਹੁਤ ਪਿਆਰ ਕਰਦੇ ਨੇ, ਪਰ ਜਿਹੜਾ ਮਾਪਿਆਂ ਦਾ ਪਿਆਰ ਹੈ ਨਾ, ਉਹ ਕਿਸੇ ਨੂੰ ਮਿਲ ਹੀ ਨਹੀਂ ਸਕਦਾ। ਧੀ ਵਿਆਹ ਦਿੰਦੇ ਨੇ, ਮਾਪਿਆਂ ਨੂੰ ਪਰਾਈ ਨਹੀਂ ਹੁੰਦੀ। ਭਰਾ ਤਾਂ ਕਹਿੰਦਾ ਪਰਾਈ ਹੋ ਗਈ, ਹੈ ਨਾ, ਪਰ ਮਾਪਿਆਂ ਨੂੰ ਤਾਂ ਓਨਾ ਹੀ ਕਹਿੰਦਾ ਅਧਿਕਾਰ ਆ ਧੀ ਦਾ ਸਾਡੇ ਘਰ 'ਚ, ਓਨਾ ਹੀ ਪਿਆਰ ਕਰਦੇ, ਉਵੇਂ ਉਡੀਕਦੇ ਨੇ। ਇਹਦੇ 'ਚ ਅਸੀਂ ਇੱਕ ਟੱਪਾ ਬੋਲਿਆ ਨਾ ਵੀ ਔਗਣ ਆਪਣਿਆਂ ਵਿੱਚ ਹੁੰਦੇ ਨੇ, ਸਕਦਾ ਕੋਈ ਰੋੜ ਨਹੀਂ। ਨਾਲੇ ਮਾਂ ਬਾਪ ਦੇ ਜੇ ਆਪਦੇ ਸਾਡੇ ਬੱਚਿਆਂ 'ਚ ਨੁਕਸ ਵੀ ਨੇ ਨਾ, ਫਿਰ ਅਸੀਂ ਉਹਨੂੰ ਫੇਰ ਵੀ ਨਹੀਂ ਘਰੋਂ ਕੱਢਦੇ। ਦੂਜਾ ਤਾਂ ਕਹਦੂ ਭੱਜ ਇੱਥੋਂ, ਭਰਾ ਵੀ ਕਹਦੂ ਅਸੀਂ ਕੀ ਕਰੀਏ। ਮਾਂ ਬਾਪ ਔਗਣ ਵਾਲੇ ਨੂੰ, ਗੁਣਾਂ ਵਾਲੇ ਨੂੰ ਫਿਰ ਹਿੱਕ ਨਾਲ ਹੀ ਲਾ ਕੇ ਰੱਖਦਾ। ਇਸ ਕਰਕੇ ਮਾਂ ਬਾਪ ਦਾ ਰਿਸ਼ਤਾ ਤਾਂ ਬਸ ਰੱਬ ਵਰਗਾ ਹੈ, ਹੈ ਨਾ। ਅਤੇ ਲਓ, ਤੁਹਾਨੂੰ ਪਤਾ ਲੱਗਾ, ਦੱਸਿਓ ਸਾਡਾ ਇਹ ਤੁਹਾਨੂੰ ਗੀਤ ਕਿਹੋ ਜਿਹਾ ਲੱਗਿਆ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ, ਹੈ ਨਾ। ਮੈਂ ਤੁਹਾਨੂੰ ਦੱਸਿਆ ਵੀ ਕੰਨ ਦੇ ਰੋਗਾਂ ਬਾਰੇ। ਲਿਖ ਲਓ, ਪੈੱਨ ਕਾਪੀ ਲੈ ਕੇ ਬੈਠ ਗਏ ਹੋਵੋਗੇ। ਕਹਿੰਦੇ ਤੁਸੀਂ ਪਿਆਜ਼ ਦਾ ਰਸ ਕੱਢ ਲਓ, ਪਿਆਜ਼ ਦਾ ਰਸ ਤਾਂ ਆਪਾਂ ਉਂਝ ਕੱਢ ਲੈਂਦੇ ਹਾਂ, ਅਤੇ ਉਹਨੂੰ ਕੰਨ ਵਿੱਚ ਪਾਓ। ਕੰਨ ਦੀ ਮੈਲ, ਜਿਹੜੇ ਕੰਨ ਦਾ ਦਰਦ ਹੈ, ਉਹ ਮੈਲ ਵੀ ਨਿਕਲ ਜੂ ਉਹਦੇ ਨਾਲ, ਕੰਨ ਦਾ ਦਰਦ ਵੀ ਠੀਕ ਹੋਊ। ਅਤੇ 5-7 ਦਿਨ ਪਾਉਂਗੇ, ਬਹਿਰਾ ਜਿਹੜਾ ਉੱਚਾ ਸੁਣਦਾ ਉਹ ਵੀ ਪਰਮਾਤਮਾ ਕਰੂ ਉਹ ਵੀ ਠੀਕ ਹੋ ਜੂਗਾ, ਹੈ ਨਾ। ਅਤੇ ਸਿਆਣਿਆਂ ਨੇ ਦੱਸਿਆ, ਉਹੀ ਮੈਂ ਤੁਹਾਡੇ ਕੋਲ ਦੱਸਦੀ, ਜੇ ਕੰਨ 'ਚ ਸੋਜ ਹੈ ਉਹ ਵੀ ਦੂਰ ਹੋ ਜਾਂਦੀ ਹੈ। ਕੰਨ 'ਚ ਕੀੜੇ ਹੁੰਦੇ ਨੇ, ਹੈ ਨਾ, ਕਈ ਵਾਰੀ ਐ ਮਤਲਬ ਸੋਜ ਹੋ ਜਾਂਦੀ ਹੈ, ਇਹ ਪਿਆਜ਼ ਦਾ ਰਸ ਪਾ ਲਓ ਅਤੇ ਠੀਕ ਹੋ ਜੂ। ਅੱਛਾ, ਇਹ ਕਰ ਸਕਦੇ ਹਾਂ। ਦੂਜਾ ਹੈਗਾ ਮੂਲੀ ਦਾ ਪਾਣੀ ਥੋੜ੍ਹਾ ਕੋਸਾ ਕਰਕੇ ਕੰਨ 'ਚ ਪਾਓ, ਇਹ ਵੀ ਕੰਨਾਂ 'ਚ ਪੀਕ ਆਉਂਦੀ ਹੈ ਤਾਂ ਇਹ ਵੀ ਇਹਦੇ ਨਾਲ ਠੀਕ ਹੋ ਜਾਂਦਾ। ਮੂਲੀ ਦਾ ਰਸ ਥੋੜ੍ਹਾ ਕੋਸਾ ਕਰਕੇ ਕੰਨ ਦਾ ਸਹਿੰਦਾ ਸਹਿੰਦਾ, ਐ ਨਾ ਵੀ ਕੰਨ ਹੀ ਮਚਾ ਲਓ, ਹੈ ਨਾ। ਅਤੇ ਉਹ ਹਾਂ, ਅਤੇ ਪੀਕ ਆਉਣੀ ਬੰਦ ਹੋਊਗੀ, ਬਹਿਰਾਪਨ ਵੀ ਠੀਕ ਹੋਊਗਾ। ਤੀਜਾ ਹੈਗਾ ਤੁਲਸੀ ਦੇ ਪੱਤੇ, ਵੀ ਇਹਨਾਂ 'ਚੋਂ ਇੱਕ ਕਰਨਾ, ਕੋਈ ਵੀ ਕਰਕੇ ਦੇਖ ਲਿਓ। ਤੁਲਸੀ ਦੇ ਪੱਤਿਆਂ ਦਾ ਰਸ ਪਾਉਣ ਨਾਲ ਵੀ ਕੰਨਾਂ ਦਾ ਦਰਦ ਅਤੇ ਬਹਿਰਾਪਨ ਦੂਰ ਹੁੰਦਾ ਹੈ, ਹੈ ਨਾ। ਅਤੇ ਬਾਕੀ ਸੰਭਾਲੂ ਦਾ ਰਸ ਕੰਨਾਂ ਵਿੱਚ ਪਾਉਣ ਨਾਲ ਵੀ ਬਹਿਰਾਪਨ ਦੂਰ ਹੁੰਦਾ। ਸੰਭਾਲੂ ਤਾਂ ਹੁਣ ਕਿਤੇ ਮਸਾਂ ਤੇ ਹੁੰਦਾ, ਤੁਲਸੀ ਆਪਾਂ ਨੂੰ ਆਮ ਮਿਲ ਜੂਗੀ, ਮੂਲੀ ਅਤੇ ਪਿਆਜ਼ ਤਾਂ, ਹੈ ਨਾ। ਇਹਨਾਂ 'ਚੋਂ ਜਿਹੜਾ ਤੁਹਾਨੂੰ ਠੀਕ ਲੱਗਦਾ, ਇੱਕ ਯੋਗ ਕਰਕੇ ਕੋਈ ਕਰਕੇ ਦੇਖੋ, ਜਿਹਦੇ ਕੰਨਾਂ 'ਚ ਕੋਈ ਨੁਕਸ ਚਲਾ ਬਹਿਰਾਪਨ ਵੀ ਹੈ ਨਾ ਥੋੜ੍ਹਾ ਜਿਹਾ, ਅਤੇ ਉਹ ਅਸੀਂ ਵੀ ਹੁਣ ਕਰਕੇ ਦੇਖਾਂਗੇ। ਸਾਡੀ ਵੀ ਐਡੀ ਉਮਰ ਹੋ ਗਈ, ਮਾੜਾ ਜਿਹਾ ਐਂ ਲੱਗਦਾ ਵੀ ਮੈਂ ਘੱਟ ਜਿਹਾ ਸੁਣਦਾ ਹੁੰਦਾ। ਅਤੇ ਜ਼ਰੂਰ ਤੁਸੀਂ ਵੀ ਜਿਹਨੂੰ ਐਂ ਲੱਗਦਾ ਨਾ, ਕਰਕੇ ਦੇਖਿਓ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।